ਬਹੁਤ ਡਾਕਟਰਾਂ ਦਵਾਈ ਖਾਧੀ ਆ, ਅੰਗਰੇਜ਼ੀ, ਦੇਸੀ, ਮੇਰੇ ਤੋਂ ਕਿਤੋਂ ਨਹੀਂ ਆਰਾਮ ਆਇਆ ਜੀ। ਮੈਨੂੰ ਤਾਂ ਟਿੱਬੇ ਵਾਲੇ ਤੋਂ ਡਾਕਟਰ ਤੋਂ ਆਰਾਮ ਆ ਗਿਆ। ਮੈਂ ਤਾਂ ਇਹੀ ਕਹਿੰਦੀ ਹਾਂ, ਬਸ ਇਸੇ ਦੀ ਦਵਾਈ ਲਵੋ।
ਕਿੱਥੋਂ ਕਿੱਥੋਂ ਦਵਾਈ ਖਾਧੀ ਜੀ ਤੁਸੀਂ?
ਕਿਸੇ ਮੈਂ ਅਸੀਂ ਲੁਧਿਆਣਿਓਂ ਖਾਧੀ ਆ, ਬਰਨਾਲਿਓਂ ਖਾਧੀ ਆ, ਅੰਗਰੇਜ਼ੀ ਦਵਾਈਆਂ ਖਾਧੀਆਂ ਨੇ ਬਹੁਤ,
ਠੀਕ ਹੈ। ਵੀ ਕਿਤੋਂ ਫਰਕ ਨਹੀਂ ਪਿਆ?
ਕਿਤੋਂ ਫਰਕ ਨਹੀਂ ਪਿਆ।
ਚਲੋ ਠੀਕ ਆ ਜੀ।
ਹਾਂਜੀ, ਮੈਂ ਤਾਂ ਇਹੀ ਕਹਿੰਦੀ ਹਾਂ, ਸਭ ਦਾ ਭਲਾ ਹੋਵੇ, ਆਪਾਂ ਤਾਂ ਕਹਿੰਦੇ ਹਾਂ। ਹਲੋ ਦੋਸਤੋ, ਸਤਿ ਸ੍ਰੀ ਅਕਾਲ। ਮੇਰਾ ਨਾਮ ਚਰਨਜੀਤ ਕੌਰ ਆ।
ਹਾਂਜੀ, ਤੁਹਾਨੂੰ ਕੀ ਪ੍ਰੋਬਲਮ ਸੀ?
ਮੇਰੇ ਗੋਡੇ ਗਿੱਟਿਆਂ ਦਾ ਦਰਦ ਰਹਿੰਦਾ ਸੀ, ਕਮਰ ਦਾ ਦਰਦ ਸੀ, ਸੋਜ ਵੀ ਰਹਿੰਦੀ ਸੀ।
ਸੋਜ ਵੀ ਰਹਿੰਦੀ ਸੀ ਗੋਡੇ?
ਹਾਂਜੀ।
ਅੱਛਾ ਜੀ, ਹੁਣ ਤੁਸੀਂ ਕਿਵੇਂ ਹੋ?
ਹੁਣ ਠੀਕ ਆ, ਅੱਗੇ ਨਾਲੋਂ ਫਰਕ ਆ, ਇੱਕ ਪਹਿਲੇ ਦਿਨ ਹੀ ਫਰਕ ਪੈਣ ਲੱਗ ਗਿਆ।
ਅੱਛਾ ਜੀ, ਕਿਹੜੇ ਵੈਦ ਤੋਂ ਦਵਾਈ ਖਾਧੀ ਸੀ ਤੁਸੀਂ?
ਲੋ ਡਾਕਟਰ ਟਿੱਬੇ ਵਾਲੇ ਵੈਦ ਤੋਂ।
ਠੀਕ ਆ ਜੀ।
ਹਾਂਜੀ।
ਹੁਣ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਕੋਈ ਮੇਰਾ ਭੈਣ ਭਾਈ ਦਰਦ ਦਾ ਤਕਲੀਫ ਹੁੰਦੀ ਆ, ਜਿਹਨੂੰ ਗੋਡੇ ਦਾ ਦਰਦ ਆ, ਉਹ ਕਮਰ ਦਾ ਦਰਦ ਆ, ਵੀ ਉਹ ਟਿੱਬੇ ਵਾਲੇ ਚਲੋ ਡਾਕਟਰ ਵੈਦ ਤੋਂ ਦਵਾਈ ਲਵੋ।
ਹਾਂਜੀ।
ਅਸੀਂ ਸਭ ਨੂੰ ਇਹੀ ਕਹਿੰਦੇ ਆ, ਸਾਡੇ ਰਿਸ਼ਤੇਦਾਰਾਂ 'ਚ ਵੀ ਇਹੀ ਕਹਿੰਦੇ ਆ, ਸਭ ਖਾ ਕੇ ਲੈ ਕੇ ਗਏ ਨੇ, ਸਭ ਵਧੀਆ ਠੀਕ ਠਾਕ ਹੋ ਗਏ।
ਅੱਛਾ ਜੀ।
ਵੀ ਸਾਡਾ ਤਾਂ ਇਹੀ ਸੰਦੇਸ਼ ਆ, ਉਹਨੂੰ ਟਿੱਬੇ ਵਾਲੇ ਡਾਕਟਰ ਨੂੰ ਮਿਲੋ, ਚਲੋ ਡਾਕਟਰ ਨੂੰ ਵੈਦ ਆਵੋ ਜੀ, ਵਧੀਆ ਜੀ ਉਹ ਤਾਂ ਡਾਕਟਰ।
ਅੱਛਾ ਜੀ, ਠੀਕ ਹੈ ਜੀ ਵੀ। ਅੱਛਾ ਜੀ, ਹੋਰ ਤਾਂ ਨਹੀਂ ਤੁਹਾਨੂੰ ਕੋਈ ਪ੍ਰੋਬਲਮ?
ਹਾਂਜੀ, ਸਾਨੂੰ ਬ- ਬੁਢਾਪੇ ਦੀ ਸੋਜ ਉਹ ਹੁੰਦੀ ਸੀ।
ਅੱਛਾ, ਮੋਟਾਪੇ ਦੀ ਪ੍ਰੋਬਲਮ ਸੀ।
ਹਾਂਜੀ।